ਹੈਲੋ ਬੋਲੇ ਸੋਨਹਾਨ ਆਦਮਪੁਰ ਵਾਲਿਓ ਜਿੰਨਾ ਪਿਆਰ ਤੁਸੀਂ ਦੇ ਰਹੇ ਹੋ ਜੈਸ ਤੋਂ ਪਹਿਲਾਂ ਜਿੰਨਾ ਦਿੱਤਾ ਉਸ ਪਿਆਰ ਨੂੰ ਕਿਸੇ ਤੱਕੜੀ ਚ ਤੋਲਿਆ ਨਹੀਂ ਜਾ ਸਕਦਾ ਕਿਸੇ ਕਰੰਸੀ 'ਚ ਮਾਪਿਆ ਨਾਪਿਆ ਨਹੀਂ ਜਾ ਸਕਦਾ। ਵੀਰੋ ਮੈਨੂੰ ਆਦਮਪੁਰ ਦੇ ਕੱਲੇ-ਕੱਲੇ ਮਸਲੇ ਦਾ ਪਤਾ ਹੈ। ਮੈਨੂੰ ਗਰੀਬਾਂ ਦੇ ਘਰਾਂ ਦੇ ਨਕਸ਼ੇ ਪਤਾ ਹੈ। ਉਹ ਬਦਲਨੇ ਨੇ। ਇਸ ਵਾਰ ਹਾਂਜੀ ਜੂਨ ਦੇ ਐਂਡ 'ਚ ਆਪਣਾ 에어ਪੋਰਟ ਚੱਲ ਪੂਗਾ ਜੂਨ ਦੇ ਐਂਡ 'ਚ। ਤੇ ਉਹਦਾ ਨਾਮ ਵੀ ਅਸੀਂ 에ਵੀਏਸ਼ਨ ਮਿਨਿਸਟਰੀ ਨੂੰ ਪ੍ਰਪੋਜ਼ ਕੀਤਾ ਹੈ। ਸ਼੍ਰੀ ਗੁਰੂ ਰਵਿਦਾਸ 에어ਪੋਰਟ ਸੋ ਵੀਰੋ 에어ਪੋਰਟ ਬਣਨ ਨਾਲੇ ਸ਼ਹਿਰ ਚ ਬਹੁਤ ਤਰੱਕੀ ਹੋਊਗੀ ਟੂਰਿਸਟ ਆਉਣਗੇ ਹੋਟਲ ਬਣਨਗੇ ਬਹੁਤ ਜ਼ਿਆਦਾ ਤਰੱਕੀ ਹੋਊ ਪਹਿਲਾਂ ਅਸੀਂ ਸੜਕ ਬਣਾ ਰਹੇ ਆ 에어ਪੋਰਟ ਵਾਲੀ ਟਰਮੀਨਲ ਦਾ ਕੰਮ ਚੱਲ ਰਿਹਾ ਹੈ ਆ ਜਿਹੜੀ ਸੜਕ ਤੇ ਖੜਿਆ ਇਹਦਾ ਪਹਿਲਾਂ ਬੁਰਾ ਹਾਲ ਸੀ ਕਰਤਾ ਠੀਕ ਨਾ ਆਏ ਠੇਕੇਦਾਰ ਭੱਜ ਗਿਆ ਕੋਈ ਨਹੀਂ ਇੱਕ ਪਾ ਚੜੰਗੇ ਕਿੱਧਰ ਠੇਕੇਦਾਰਹੀਂ ਭੱਜ ਗਿਆ ਜਿਵੇਂ ਚੰਨੀ ਭੱਜੂ ਤੁਹਾਡੇ ਕੋਲੋਂ ਉਧਰੋਂ ਆ ਕੇ ਇੱਥੇ ਆ ਕੇ ਖੜੇ ਹੋ ਗਏ ਉਹ ਜਦੋਂ ਮੁੱਖ ਮੰਤਰੀ ਸੀ ਮੰਤਰੀ ਸੀ ਜਿੰਨਾ ਨੁਕਸਾਨ ਗਰੀਬਾਂ ਦਾ ਇਹਨਾਂ ਨੇ ਕੀਤਾ ਨਾ ਜਦੋਂ ਭਾਣਜੇ ਦੇ ਭਤੀਜੇ ਦੇ ਘਰੋਂ 7-7 ਕਰੋੜ ਰੁਪਇਆ ਥਿਆਵੇ ਇਹਦਾ ਮਤਲਬ ਕਿਸੇ ਨਾ ਕਿਸੇ ਗਰੀਬਾਂ ਦੀ ਸਕੀਮ ਦਾ ਲੁੱਟਿਆ ਹੋਣਾ ਬਸ ਸੋ ਵੀਰੋ ਅਸੀਂ ਤਾਂ ਤੁਹਾਡੇ ਨਾਲ ਆ ਤੁਹਾਡੇ ਵਰਗੇ ਆ ਪਵਨ ਟੀਨੂ ਤੁਹਾਡਾ ਆਪਣਾ ਪੁੱਤ ਆ ਮੈਂ ਤੁਹਾਡਾ ਆਪਣਾ ਪੁੱਤਾਂ ਛੋਟਾ ਵੱਡਾ ਭਰਾ ਆ ਬਸ ਐਸ ਵਾਰ 1 ਜੂਨ ਨੂੰ ਤੁਹਾਡੀ ਜ਼ਿੰਮੇਵਾਰੀ ਝਾੜੂ ਵਾਲਾ ਬਟਨ ਦਬਕੇ ਖਤਮ ਮੇਰੀ ਤਾਂ ਟੀਨੂ ਦੀ ਜ਼ਿੰਮੇਵਾਰੀ ਸ਼ੁਰੂ ਸੋ ਵੀਰੋ ਆ ਜਿਹੜਾ ਤੁਹਾਡਾ ਪਿਆਰ ਹੈ ਇਹ ਮੈਨੂੰ ਥੱਕੜ ਨਹੀਂ ਦਿੰਦਾ ਅੱਜ ਮੇਰਾ ਇਹ ਚੌਥਾ ਪ੍ਰੋਗਰਾਮ ਹੈ ਪਹਿਲਾਂ ਤਾਂ ਮੈਂ ਕੁਝ ਜੁਆਇਨਿੰਗਾਂ ਕਰਾਈਆਂ ਸੰਗਰੂਰ ਤੋਂ ਆਇਆ ਮੈਂ ਰਾਜ ਸੰਗਰੂਰ ਆ ਗਿਆ ਸੀ ਫਿਰ ਪਹਿਲਾ ਪ੍ਰੋਗਰਾਮ ਘੁਰਾਇਆ ਦੂਜਾ ਨਕੋਦਰ ਤੀਜਾ ਕੈਂਟ ਚੌਥਾ ਤੁਹਾਡੇ ਕੋਲ ਹੈ ਕੱਲ ਨੂੰ ਜਾਊਂਗਾ ਭਲੱਥ ਉਸ ਤੋਂ ਬਾਅਦ ਫਤੇਗੜ ਚੂੜੀਆਂ ਉਦੋਂ ਬਾਅਦ ਡੇਰਾ ਬਾਬਾ ਨਾਨਕ ਅਜਨਾਲਾ ਜਿੱਥੇ ਕਹੋਂਗੇ ਉੱਥੇ ਜਾਊਂਗਾ ਮੈਂ ਨਹੀਂ ਥੱਕਦਾ ਉਹ ਜਿੰਨਾ ਚਿਰ ਮੈਂ ਕਾਲੀਦਲ ਕਾਂਗਰਸ ਤੇ ਭਾਜਪਾ ਦੀ ਜੜ ਨਹੀਂ ਪੜਦਾ ਉਹਨਾਂ ਚਿਰ ਮੈਂ ਨਹੀਂ ਥੱਕਦਾ ਬਠਿੰਡੇ ਗਿਆ ਸੀ ਪਰਸੋਂ ਫੱਟੀ ਪੁੱਜ ਗਈ ਬਠਿੰਡੇ ਤੋਂ ਬੀਬਾ ਜੀ ਹਾਰ ਰਹੇ ਨੇ ਹਰ ਸਿਮਰਤ ਕੌਰ ਜੀ ਕਰੇ ਕਲੇਸ਼ ਪੈ ਗਿਆ ਰੋਣ ਲੱਗੇ ਕੰਦਾ ਫੜ ਫੜ ਤੁਰਨ ਲੱਗੇ ਕਲਨਾ ਹਾਂਜੀ ਸੁਣਾ ਦਿਓ ਤੁਹਾਨੂੰ ਯਾਦ ਹੀ ਹੋਣੀ ਨਾਲੇ ਸਾਰੀ ਯਾਦ ਹੈ ਉਹਨਾਂ ਦਾ ਬੁਰਾ ਹਾਲ ਹੈ ਉਹ ਕਿਉਂ ਜ਼ਿਆਦਾ ਕਿੱਕ ਲਈ ਸੁਣ ਸੁਣ ਕੇ ਉਹਨਾਂ ਨੇ ਡਾਕਟਰ ਬੁਲਾ ਕੇ ਦਿਲ ਖੜਾਉਣ ਵਾਲੀਆਂ ਗੋਲੀਆਂ ਲੈਣੀਆਂ ਨੇ ਅੱਜ ਉਹ ਕਹਿੰਦੀ ਨਮੀ ਕਿੱਕਲੀ ਲਿਖੀ ਆ ਉਹ ਕਹਿੰਦੀ ਬੀਬਾ ਜੀ ਕਹਿੰਦੀ ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਕਿੱਕਲੀ ਕਲੀਰ ਦੀ ਬੁਰੀ ਹਾਲ ਸੁਖਵੀਰ ਦੀ ਸਮਝ ਕੋ ਚਾਵੇ ਨਾ ਵੋਟ ਕੋਈ ਥਿਆਵੇ ਨਾ ਮੱਖੀ ਉੱਡੇ ਨਾ ਪਿੰਡੇ ਤੋਂ ਸੀਟ ਫਸ ਗਈ ਬਟਿੰਡੇ ਤੋਂ ਜੋ ਕੀਤੇ ਕੰਮ ਭਗਵੰਤ ਨੇ ਉਹ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਖੋਰਾਂ ਨੂੰ ਕੋਈ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਕੱਸੀਆਂ ਚ ਪਾਣੀ ਐ ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਐ ਉਹ ਕੰਦੀ ਨਾਲੇ ਵੀ ਕਹਿੰਦੀ ਐ ਵੀਪਾ ਜੀ ਨਾਲੇ ਕਹਿੰਦੀ ਐ ਕਿ ਸਾਨੂੰ ਉਦੋਂ ਲੋਕ ਚਾਹੁੰਦੇ ਸੀ ਜਦੋਂ ਵੱਡੇ ਬਾਦ ਸਾਹਿਬ ਜਿਉਂਦੇ ਸੀ ਸਾਨੂੰ ਉਦੋਂ ਲੋਕ ਚਾਹੁੰਦੇ ਸੀ ਜਦੋਂ ਵੱਡੇ ਬਾਦ ਸਾਹਿਬ ਜਿਉਂਦੇ ਸੀ ਉਹ ਤੋਂ ਬਾਅਦ ਸਮਝੀ ਨਾ ਸੋਚੀ ਐ ਫਿਰ ਕਾਲੀ ਦਲ ਦੀ ਫੱਟੀ ਭਾਈ ਤੇ ਭਾਈਏ ਨੇ ਪੋਚੀ ਹੈ ਮੇਰਾ ਸੁੱਕੀ ਜਾਵੇ ਖੂਨ ਵੇ ਨਾਲੇ ਉੱਡੀ ਜਾਵੇ ਸਕੂਨ ਵੇ ਜਿਉਂ-ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ ਇੱਕ ਜੂਨ ਵੇ ਅਸੀਂ ਮौज ਬੜੀ ਲੁੱਟੀ ਐ ਕੁੱਗੀ ਛਤਰ ਨਾਲ ਕੁੱਟੀ ਐ ਹੁਣ ਸਾਡੀ ਜੜ ਅਮਾਨ ਭਗਵੰਤ ਨੇ ਪੁੱਟੀ ਐ ਲੈ 4 ਜੂਨ ਨੂੰ ਕਾਲੀ ਦਲ ਦੀ ਰਾਜਨੀਤੀ ਚੋਂ ਪੱਕੀ ਹੋਈ ਛੁੱਟੀ ਐ बोले इन निहाल इन इनकलो फिर थोड़े वालों हा ही समझा ला फिर एक दारा ला के हिला दो फिर गंजा दो समान इनकलो बोले सो निहाल तीनू जी बहुत ही सत्कार योग ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਵਿਕਾਸਪੁਰਸ਼ ਕ੍ਰਿਸ਼ਮਾਈ ਨੇਤਾ ਸਰਦਾਰ ਭਗਵੰਤ ਸਿੰਘ ਮਾਨ ਜੀ ਅੱਜ ਆਦਮਪੁਰ ਪਹੁੰਚੇ ਆ ਮੈਂ ਤੁਹਾਡੇ ਸਾਰਿਆਂ ਵੱਲੋਂ ਮਾਨ ਸਾਹਿਬ ਦਾ ਇੱਥੇ ਪਹੁੰਚਣ ਤੇ ਬਹੁਤ ਸਵਾਗਤ ਕਰਦਾ ਧੰਨਵਾਦ ਕਰਦਾ ਪਿਛਲੇ ਫਲੋਰ ਗੁਰਾਇਆਂ ਨਕੌਦਰ ਜਲੰਧਰ ਸ਼ੌਣੀ ਤੇ ਹੁਣ ਇੱਥੇ ਪਹੁੰਚੇ ਆ ਇੱਕ ਵਾਰੀ ਕਿਉਂਕਿ ਆਪਾਂ ਤਾਂ ਰੋਜ਼ ਬੋਲਦੇ ਰਹਿੰਨੇ ਆ ਮਾਨ ਸਾਹਿਬ ਦੀ ਆਮਦ ਤੇ ਖੁਸ਼ੀ ਚ ਇੱਕ ਵਾਰੀ ਉੱਚੀ ਆਵਾਜ਼ ਚ ਜਵਾਬ ਦੇ ਦੇਣਾ ਤੁਸੀਂ ਮਾਨ ਸਾਹਿਬ ਨੂੰ ਕਹਿ ਦਿਓ ਵੀ ਆਦਮਪੁਰ ਹਲਕਾ ਆਪਾਂ ਜਿੱਤ ਕੇ ਮਾਨ ਸਾਹਿਬ ਦੀ ਝੋਲੀ ਚ ਪਾਉਣਾ ਤੇ 1 ਜੂਨ ਤੱਕ 1 ਜੂਨ ਤੱਕ ਆਪਾਂ ਟੇਕੇ ਨਹੀਂ ਬੈਠਣਾ ਰਾਮ ਨਹੀਂ ਕਰਨਾ 1 ਜੂਨ ਸ਼ਾਮ ਨੂੰ 5 ਵਜੇ ਤੱਕ ਜ਼ਿੰਮੇਵਾਰੀ ਡਿਊਟੀ ਤੁਹਾਡੀ ਹੈ उस पांच साल मैं सेवा तो थोड़ी करनी है पांच साल इनकलाम, इनकलाम, इन क्लोम बोले सो निहाल बोले ਉਹੀ ਤਰਮੋ ਬੋਲੇ ਸੋਨਿਆਲ ਆਦਮਪੁਰ ਵਾਲਿਓ ਜਿੰਨਾ ਪਿਆਰ ਤੁਸੀਂ ਦੇ ਰਹੇ ਹੋ ਜਾਇਸ ਤੋਂ ਪਹਿਲਾਂ ਜਿੰਨਾ ਦਿੱਤਾ ਉਸ ਪਿਆਰ ਨੂੰ ਕਿਸੇ ਤੱਕੜੀ 'ਚ ਤੋਲਿਆ ਨਹੀਂ ਜਾ ਸਕਦਾ ਕਿਸੇ ਕਰੰਸੀ 'ਚ ਮਾਪਿਆ ਨਾਪਿਆ ਨਹੀਂ ਜਾ ਸਕਦਾ ਵੀਰੋ ਮੈਨੂੰ ਆਦਮਪੁਰ ਦੇ ਕੱਲੇ-ਕੱਲੇ ਮਸਲੇ ਦਾ ਪਤਾ ਹੈ ਮੈਨੂੰ ਗਰੀਬਾਂ ਦੇ ਘਰਾਂ ਦੇ ਨਕਸ਼ੇ ਪਤਾ ਹੈ ਉਹ ਬਦਲਨੇ ਨੇ ਇਸ ਵਾਰ ਹਾਂਜੀ ਜੂਨ ਦੇ ਐਂਡ 'ਚ ਆਪਣਾ 에ਰਪੋਰਟ ਚੱਲ ਪੂਗਾ ਜੂਨ ਦੇ ਐਂਡ 'ਚ ਤੇ ਉਹਦਾ ਨਾਮ ਵੀ ਅਸੀਂ 에ਵੀਏਸ਼ਨ ਮਿਨਿਸਟਰੀ ਨੂੰ ਪ੍ਰਪੋਜ਼ ਕੀਤਾ ਹੈ ਸ੍ਰੀ ਗੁਰੂ ਰਵਿਦਾਸ 에ਰਪੋਰਟ ਤੋ ਵੀਰੋ 에어ਪੋਰਟ ਬਣਨ ਨਾਲੇ ਸ਼ਹਿਰ ਚ ਬਹੁਤ ਤਰੱਕੀ ਹੋਊਗੀ ਟੂਰਿਸਟ ਆਉਣਗੇ ਹੋਟਲ ਬਣਨਗੇ ਬਹੁਤ ਜ਼ਿਆਦਾ ਤਰੱਕੀ ਹੋਊ ਪਹਿਲਾਂ ਅਸੀਂ ਸੜਕ ਬਣਾ ਰਹੇ ਆ 에어ਪੋਰਟ ਵਾਲੀ ਟਰਮੀਨਲ ਦਾ ਕੰਮ ਚੱਲ ਰਿਹਾ ਹੈ ਆ ਜਿਹੜੀ ਸੜਕ ਤੇ ਖੜਿਆ ਇਹਦਾ ਪਹਿਲਾਂ ਬੁਰਾ ਹਾਲ ਸੀ ਕਰਤਾ ਠੀਕ ਨਾ ਆਏ ਠੇਕੇਦਾਰ ਭੱਜ ਗਿਆ ਕੋਈ ਨਹੀਂ ਇੱਕ ਪਾ ਚੜਨਗੇ ਕਿਧਰ ਤੇ ਕਿਦਰ ਐਂ ਭੱਜ ਗਿਆ ਜਿਵੇਂ ਚੰਨੀ ਭੱਜੂ ਤੁਹਾਡੇ ਕੋਲੋਂ ਉਧਰੋਂ ਆ ਕੇ ਇੱਥੇ ਆ ਕੇ ਖੜੇ ਹੋ ਗਏ ਉਹ ਜਦੋਂ ਮੁੱਖ ਮੰਤਰੀ ਸੀ ਮੰਤਰੀ ਸੀ ਜਿੰਨਾ ਨੁਕਸਾਨ ਗਰੀਬਾਂ ਦਾ ਇਹਨਾਂ ਨੇ ਕੀਤਾ ਨਾ ਜਦੋਂ ਭਾਂਜੇ ਦੇ ਭਤੀਜੇ ਦੇ ਘਰੋਂ 7-7 ਕਰੋੜ ਰੁਪਇਆ ਥਿਆਵੇ ਇਹਦਾ ਮਤਲਬ ਕਿਸੇ ਨਾ ਕਿਸੇ ਗਰੀਬਾਂ ਦੀ ਸਕੀਮ ਦਾ ਲੁੱਟਿਆ ਹੋਣਾ ਬਸ ਸੋ ਵੀਰੋ ਅਸੀਂ ਤਾਂ ਤੁਹਾਡੇ ਨਾਲ ਆ ਤੁਹਾਡੇ ਵਰਗੇ ਆ ਪਵਨਦੀਨ ਨੂੰ ਤੁਹਾਡਾ ਆਪਣਾ ਪੋਤਾ ਹੈ ਮੈਂ ਤੁਹਾਡਾ ਆਪਣਾ ਪੋਤਾ ਛੋਟਾ ਵੱਡਾ ਭਰਾ ਬਸ ਇਸ ਵਾਰ 1 ਜੂਨ ਨੂੰ ਤੁਹਾਡੀ ਜ਼ਿੰਮੇਵਾਰੀ ਝਾੜੂ ਵਾਲਾ ਬਟਨ ਦਬਕੇ ਖਤਮ ਮੇਰੀ ਤਾਂ ਟੀਨੂ ਦੀ ਜ਼ਿੰਮੇਵਾਰੀ ਸ਼ੁਰੂ ਸੋ ਵੀਰੋ ਆ ਜਿਹੜਾ ਤੁਹਾਡਾ ਪਿਆਰ ਹੈ ਇਹ ਮੈਨੂੰ ਥੱਕਣ ਨਹੀਂ ਦਿੰਦਾ ਅੱਜ ਮੇਰਾ ਇਹ ਚੌਥਾ ਪ੍ਰੋਗਰਾਮ ਹੈ ਪਹਿਲਾਂ ਤਾਂ ਮੈਂ ਕੁਝ ਜੋਇਨਿੰਗਾਂ ਕਰਾਈਆਂ ਸੰਗਰੂਰ ਤੋਂ ਆਇਆ ਮੈਂ ਰਾਤ ਸੰਗਰੂਰ ਆ ਗਿਆ ਸੀ ਫਿਰ ਪਹਿਲਾ ਪ੍ਰੋਗਰਾਮ ਕਰਾਇਆ ਦੂਜਾ ਨਕੋਦਰ ਤੀਜਾ ਕੈਂਟ ਚੌਥਾ ਤੁਹਾਡੇ ਕੋਲ ਆ ਕੱਲ ਨੂੰ ਜਾਊਂਗਾ ਭਲੱਥ ਉਸ ਤੋਂ ਬਾਅਦ ਫਤੇਗੜ ਚੂੜੀਆਂ ਉਸ ਤੋਂ ਬਾਅਦ ਡੇਰਾ ਬਾਬਾ ਨਾਨਕ ਅਜਨਾਲਾ ਜਿੱਥੇ ਕਹੋਂਗੇ ਉੱਥੇ ਜਾਊਂਗਾ ਮੈਂ ਨਹੀਂ ਥੱਕਦਾ ਉਹ ਜਿੰਨਾ ਚਿਰ ਮੈਂ ਕਾਲੀ ਦਾਲ ਕਾਂਗਰਸ ਤੇ ਭਾਜਪਾ ਦੀ ਜਰਨੀ ਪੜਦਾ ਉਹਨਾਂ ਚਿਰ ਮੈਂ ਨਹੀਂ ਥੱਕਦਾ ਬਠਿੰਡੇ ਗਿਆ ਸੀ ਪਰਸੋਂ ਫੱਟੀ ਪੁੱਜ ਗਈ ਬਠਿੰਡੇ ਤੋਂ ਬੀਬਾ ਜੀ ਹਾਰ ਰਹੇ ਨੇ ਹਰ ਸਿਮਰਤ ਕੌਰ ਜੀ ਕਰੇ ਕਲੇਸ਼ ਪੈ ਗਿਆ ਰੋਣ ਲੱਗੇ ਕੰਧਾਂ ਫੜ ਫੜ ਤੁਰਨ ਲੱਗ ਗਏ ਕਲਨਾ ਹਾਂਜੀ ਸੁਣਾ ਦਿਓ ਤੁਹਾਨੂੰ ਯਾਦ ਹੀ ਹੋਣੀ ਨਾਲੇ ਸਾਰੀ ਯਾਦ ਹੈ ਉਹਨਾਂ ਦਾ ਬੁਰਾ ਹਾਲ ਹੈ ਉਹ ਕਿਉਂ ਜ਼ਿਆਦਾ ਕਿੱਕ ਲਈ ਸੁਣ ਸੁਣ ਕੇ ਉਹਨੇ ਡਾਕਟਰ ਬੁਲਾ ਕੇ ਦਿਲ ਖਰਾਉਣ ਵਾਲੀਆਂ ਗੋਲੀਆਂ ਲੈਣੀਆਂ ਨੇ ਅੱਜ ਉਹ ਕਹਿੰਦੀ ਨਵੀਂ ਕਿੱਕਲੀ ਲਿਖੀ ਆ ਉਹ ਕਹਿੰਦੀ ਬੀਬਾ ਜੀ ਕਹਿੰਦੀ ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਸਮਝ ਕੋ ਚਾਵੇ ਨਾ ਵੋਟ ਕੋਈ ਫਿਆਵੇ ਨਾ ਮੱਖੀ ਉੱਡੇ ਨਾ ਪਿੰਡੇ ਤੋਂ ਸੀਟ ਫਸ ਗਈ ਬਟਿੰਡੇ ਤੋਂ ਜੋ ਕੀਤੇ ਕੰਮ ਭਗਵੰਤ ਨੇ ਉਹ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤਖੋਰਾ ਨੂੰ ਕੋਈ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਕੱਸੀਆਂ ਚ ਪਾਣੀ ਐ ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਐ ਉਹ ਕੰਦੀ ਨਾਲੇ ਵੀ ਕਹਿੰਦੀ ਐ ਵੀਪਾ ਜੀ ਨਾਲੇ ਕਹਿੰਦੀ ਐ ਕਿ ਸਾਨੂੰ ਉਦੋਂ ਲੋਕ ਚਾਹੁੰਦੇ ਸੀ ਜਦੋਂ ਵੱਡੇ ਬਾਦ ਸਾਹਿਬ ਚਾਹੁੰਦੇ ਸੀ ਸਾਨੂੰ ਉਦੋਂ ਲੋਕ ਚਾਹੁੰਦੇ ਸੀ ਜਦੋਂ ਵੱਡੇ ਬਾਦ ਸਾਹਿਬ ਚਾਹੁੰਦੇ ਸੀ ਉਹ ਤੋਂ ਬਾਅਦ ਸਮਝੀ ਨਾ ਸੋਚੀ ਐ ਫਿਰ ਕਾਲੀਦਾਲ ਦੀ ਫੱਟੀ ਭਾਈ ਤੇ ਭਾਈਏ ਨੇ ਪੋਚੀ ਐ ਮੇਰਾ ਸੁੱਕੀ ਜਾਵੇ ਖੂਨ ਵੇ ਨਾਲੇ ਉੱਡੀ ਜਾਵੇ ਸਕੂਨ ਵੇ ਜਿਉਂ-ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ ਇੱਕ ਜੂਨ ਵੇ ਅਸੀਂ ਮਾਜ ਬੜੀ ਲੁੱਟੀ ਐ ਕੁੱਗੀ ਛਿੱਤਰ ਨਾਲ ਕੁੱਟੀ ਐ ਹੁਣ ਸਾਡੀ ਜੜ ਅਮਾਨ ਭਗਵੰਤ ਨੇ ਪੁੱਟੀ ਐ ਲੈ 4 ਜੂਨ ਨੂੰ ਕਾਲੀ ਦਲ ਦੀ ਰਾਜਨੀਤੀ ਚੋਂ ਪੱਕੀ ਹੋਈ ਛੁੱਟੀ ਐ ਬੋਲੇ ਸੋਨਿਆਲ ਇਨਕਲਾਬ ਇਨਕਲਾਬ ਫਿਰ ਤੁਹਾਡੇ ਵੱਲੋਂ ਹਾਂ ਹੀ ਸਮਝਾਂ ਲੈ ਫਿਰ ਇੱਕ ਦਾਰਾ ਲਾ ਕੇ ਹਲਾ ਦਿਓ ਫਿਰ ਗੰਜਾ ਦਿਓ ਸਮਾਨ ਇਨਕਲਾਬ ਬੋਲੇ ਸੋਨਿਹਾਲ ਜੈ ਜੀ ਤੀਨੂ ਜੀ ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਵਿਕਾਸਪੁਰਸ਼ ਕ੍ਰਿਸ਼ਮਾਈ ਨੇਤਾ ਸਰਦਾਰ ਭਗਵੰਤ ਸਿੰਘ ਮਾਨ ਜੀ ਅੱਜ ਆਦਮپور ਪਹੁੰਚੇ ਆ ਮੈਂ ਤੁਹਾਡੇ ਸਾਰਿਆਂ ਵੱਲੋਂ ਮਾਨ ਸਾਹਿਬ ਦਾ ਇੱਥੇ ਪਹੁੰਚਣ ਤੇ ਬਹੁਤ ਸਵਾਗਤ ਕਰਦਾ ਧੰਨਵਾਦ ਕਰਦਾ ਪਿਛਲੇ ਫਲੋਰ ਗੁਰਾਇਆਂ ਨਕੌਦਰ ਜਲੰਧਰ ਸ਼ੌਣੀ ਤੇ ਹੁਣ ਇੱਥੇ ਪਹੁੰਚੇ ਆ ਇੱਕ ਵਾਰੀ ਕਿਉਂਕਿ ਆਪਾਂ ਤਾਂ ਰੋਜ਼ ਬੋਲਦੇ ਰਹਿੰਨੇ ਆ ਮਾਨ ਸਾਹਿਬ ਦੀ ਆਮਦ ਤੇ ਖੁਸ਼ੀ ਚ ਇੱਕ ਵਾਰੀ ਉੱਚੀ ਆਵਾਜ਼ ਚ ਜਵਾਬ ਦੇ ਦੇਣਾ ਤੁਸੀਂ ਮਾਨ ਸਾਹਿਬ ਨੂੰ ਕਹਿ ਦਿਓ ਵੀ ਆਦਮਪੁਰ ਹਲਕਾ ਆਪਾਂ ਜਿੱਤ ਕੇ ਮਾਨ ਸਾਹਿਬ ਦੀ ਝੋਲੀ ਚ ਪਾਉਣਾ ਤੇ 1 ਜੂਨ ਤੱਕ 1 ਜੂਨ ਤੱਕ ਆਪਾਂ ਟਿੱਕੇ ਨਹੀਂ ਬੈਠਣਾ ਆਰਾਮ ਨਹੀਂ ਕਰਨਾ 1 ਜੂਨ ਸ਼ਾਮ ਨੂੰ 5 ਵਜੇ ਤੱਕ ਜ਼ਿੰਮੇਵਾਰੀ ਡਿਊਟੀ ਤੁਹਾਡੀ ਹੈ ਉਸ ਤੋਂ ਬਾਅਦ 5 ਸਾਲ ਮੈਂ ਸੇਵਾ ਤੁਹਾਡੀ ਕਰਨੀ ਹੈ 5 ਸਾਲ ਇਨਕਲਾਬ ਇਨਕਲਾਬ ਬੋਲੋ ਸੋਨ ਹਾਲ BELEN SONURBEN BELEN SONURBEN ਆਦਮਪੁਰ ਵਾਲਿਓ ਜਿੰਨਾ ਪਿਆਰ ਤੁਸੀਂ ਦੇ ਰਹੇ ਹੋ ਜਾਂ ਇਸ ਤੋਂ ਪਹਿਲਾਂ ਜਿੰਨਾ ਦਿੱਤਾ ਉਸ ਪਿਆਰ ਨੂੰ ਕਿਸੇ ਤੱਕੜੀ 'ਚ ਤੋਲਿਆ ਨਹੀਂ ਜਾ ਸਕਦਾ ਕਿਸੇ ਕਰੰਸੀ 'ਚ ਮਾਪਿਆ ਨਾਪਿਆ ਨਹੀਂ ਜਾ ਸਕਦਾ ਵੀਰੋ ਮੈਨੂੰ ਆਦਮਪੁਰ ਦੇ ਕੱਲੇ-ਕੱਲੇ ਮਸਲੇ ਦਾ ਪਤਾ ਹੈ ਮੈਨੂੰ ਗਰੀਬਾਂ ਦੇ ਕਰਾਂ ਦੇ ਨਕਸ਼ੇ ਪਤਾ ਉਹ ਬਦਲਨੇ ਨੇ ਇਸ ਵਾਰ ਹਾਂਜੀ ਜੂਨ ਦੇ ਐਂਡ 'ਚ ਆਪਣਾ 에어ਪੋਰਟ ਚੱਲ ਪੂਗਾ ਜੂਨ ਦੇ ਐਂਡ 'ਚ ਤੇ ਉਹਦਾ ਨਾਮ ਵੀ ਅਸੀਂ 에ਵੀਏਸ਼ਨ ਮਿਨਿਸਟਰੀ ਨੂੰ ਪ੍ਰਪੋਜ਼ ਕੀਤਾ ਹੈ ਸ੍ਰੀ ਗੁਰੂ ਰਵਿਦਾਸ 에어ਪੋਰਟ ਸੋ ਵੀਰੋ 에어ਪੋਰਟ ਬਣਨ ਨਾਲੇ ਸ਼ਹਿਰ 'ਚ ਬਹੁਤ ਤਰੱਕੀ ਹੋਊਗੀ ਟੂਰਿਸਟ ਆਉਣਗੇ ਹੋਟਲ ਬਣਨਗੇ ਬਹੁਤ ਜਿਆਦਾ ਤਰੱਕੀ ਹੋਊ ਪਹਿਲਾਂ ਅਸੀਂ ਸੜਕ ਬਣਾ ਰਹੇ ਆ ਏਅਰਪੋਰਟ ਵਾਲੀ ਟਰਮੀਨਲ ਦਾ ਕੰਮ ਚੱਲ ਰਿਹਾ ਹੈ ਆ ਜਿਹੜੀ ਸੜਕ ਤੇ ਖੜਿਆ ਇਹਦਾ ਪਹਿਲਾਂ ਬੁਰਾ ਹਾਲ ਸੀ ਕਰਤਾ ਠੀਕ ਨਾ ਆਏ ਠੇਕੇਦਾਰ ਭੱਜ ਗਿਆ ਕੋਈ ਨਹੀਂ ਇੱਕ ਪਾ ਜਣਗੇ ਕਿੱਧਰ ਠੇਕੇਦਾਰ ਐਂ ਭੱਜ ਗਿਆ ਜਿਵੇਂ ਚੰਨੀ ਭੱਜੂ ਤੁਹਾਡੇ ਕੋਲੋਂ ਉਧਰੋਂ ਆ ਕੇ ਇੱਥੇ ਆ ਕੇ ਖੜੇ ਹੋਗੇ ਉਹ ਜਦੋਂ ਮੁੱਖ ਮੰਤਰੀ ਸੀ ਮంత్రి ਸੀ ਜਿੰਨਾ ਨੁਕਸਾਨ ਗਰੀਬਾਂ ਦਾ ਇਹਨਾਂ ਨੇ ਕੀਤਾ ਨਾ ਜਦੋਂ ਭਾਂਜੇ ਦੇ ਭਤੀਜੇ ਦੇ ਘਰੋਂ 7-7 ਕਰੋੜ ਰੁਪਇਆ ਥਿਆਵੇ ਇਹਦਾ ਮਤਲਬ ਕਿਸੇ ਨਾ ਕਿਸੇ ਗਰੀਬਾਂ ਦੀ ਸਕੀਮ ਦਾ ਲੁੱਟਿਆ ਹੋਣਾ ਬਸ ਸੋ ਵੀਰੋ ਅਸੀਂ ਤਾਂ ਤੁਹਾਡੇ ਨਾਲ ਆ ਤੁਹਾਡੇ ਵਰਗੇ ਆ ਪਵਨਦੀਨ ਨੂੰ ਤੁਹਾਡਾ ਆਪਣਾ ਪੁੱਤ ਆ ਮੈਂ ਤੁਹਾਡਾ ਆਪਣਾ ਪੁੱਤਾਂ ਛੋਟਾ ਵੱਡਾ ਭਰਾ ਬਸ ਇਸ ਵਾਰ 1 ਜੂਨ ਨੂੰ ਤੁਹਾਡੀ ਜ਼ਿੰਮੇਵਾਰੀ ਝਾੜੂ ਵਾਲਾ ਬਟਨ ਦਬਕੇ ਖਤਮ ਮੇਰੀ ਤਾਂ ਟੀਨੂ ਦੀ ਜ਼ਿੰਮੇਵਾਰੀ ਸ਼ੁਰੂ ਸੋ ਵੀਰੋ ਆ ਜਿਹੜਾ ਤੁਹਾਡਾ ਪਿਆਰ ਹੈ ਇਹ ਮੈਨੂੰ ਥੱਕਣ ਨਹੀਂ ਦਿੰਦਾ ਅੱਜ ਮੇਰਾ ਇਹ ਚੌਥਾ ਪ੍ਰੋਗਰਾਮ ਹੈ ਪਹਿਲਾਂ ਤਾਂ ਮੈਂ ਕੁਝ ਜੁਆਇਨਿੰਗਾਂ ਕਰਾਈਆਂ ਸੰਗਰੂਰ ਤੋਂ ਆਇਆ ਮੈਂ ਰਾਜ ਸੰਗਰੂਰ ਆ ਗਿਆ ਸੀ ਫਿਰ ਪਹਿਲਾ ਪ੍ਰੋਗਰਾਮ ਘੁਰਾਇਆ ਦੂਜਾ ਨਕੋਦਰ ਤੀਜਾ ਕੈਂਟ ਚੌਥਾ ਤੁਹਾਡੇ ਕੋਲ ਆ ਕੱਲ ਨੂੰ ਜਾਊਂਗਾ ਭਲੱਥ ਉਸ ਤੋਂ ਬਾਅਦ ਫਤੇਗੜ ਚੂੜੀਆਂ ਉਸ ਤੋਂ ਬਾਅਦ ਡੇਰਾ ਬਾਬਾ ਨਾਨਕ ਅਜਨਾਲਾ ਜਿੱਥੇ ਕਹੋਗੇ ਉੱਥੇ ਜਾਊਂਗਾ ਮੈਂ ਨਹੀਂ ਥੱਕਦਾ ਉਹ ਜਿੰਨਾ ਚਿਰ ਮੈਂ ਕਾਲੀਦਲ ਕਾਂਗਰਸ ਤੇ ਭਾਜਪਾ ਦੀ ਜਰਨੀ ਪੜਦਾ ਉਹਨਾਂ ਚਿਰ ਮੈਂ ਨਹੀਂ ਥੱਕਦਾ ਬਠਿੰਡੇ ਗਿਆ ਸੀ ਪਰਸੋਂ ਫੱਟੀ ਪੁੱਜ ਗਈ ਬਠਿੰਡੇ ਤੋਂ ਬੀਬਾ ਜੀ ਹਾਰ ਰਹੇ ਨੇ ਹਰ ਸਿਮਰਤ ਕੌਰ ਜੀ ਕਰੇ ਕਲੇਸ਼ ਪੈ ਗਿਆ ਰੋਣ ਲੱਗੇ ਕੰਧਾਂ ਫੜ ਫੜ ਤੁਰਨ ਲੱਗੇ ਕਲਦਾ ਹਾਂਜੀ ਫਨਾ ਦੋ ਤੁਹਾਨੂੰ ਯਾਦ ਹੀ ਹੋਣੀ ਨਾਲੇ ਸਾਰੀ ਯਾਦ ਹੈ ਉਹਨਾਂ ਦਾ ਬੁਰਾ ਹਾਲ ਹੈ ਉਹ ਕਿਉਂ ਜ਼ਿਆਦਾ ਕਿੱਕਲੀ ਸੁਣ ਸੁਣ ਕੇ ਉਹਨਾਂ ਨੇ ਡਾਕਟਰ ਬੁਲਾ ਕੇ ਦਿਲ ਘਰਾਉਣ ਵਾਲੀਆਂ ਗੋਲੀਆਂ ਲੈਣੀਆਂ ਨੇ ਅੱਜ ਉਹ ਕਹਿੰਦੀ ਨਵੀਂ ਕਿੱਕਲੀ ਲਿਖੀ ਆ ਉਹ ਕਹਿੰਦੀ ਬੀਬਾ ਜੀ ਕਹਿੰਦੀ ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਕਿਕ ਲਿਕਲੀਰ ਦੀ ਬੁਰੀ ਹਾਲ ਸੁਖਬੀਰ ਦੀ ਸਮਝ ਕੋਚ ਆਵੇ ਨਾ ਵੋਟ ਕੋਈ ਫਿਆਵੇ ਨਾ ਮੱਖੀ ਉੱਡੇ ਨਾ ਪਿੰਡੇ ਤੋਂ ਸੀਟ ਫਸ ਗਈ ਬਟਿੰਡੇ ਤੋਂ ਜੋ ਕੀਤੇ ਕੰਮ ਭਗਵੰਤ ਨੇ ਉਹ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਖੋਰਾ ਨੂੰ ਕੋਈ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਕੱਸੀਆਂ ਚ ਪਾਣੀ ਹੈ ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ ਉਹ ਕਹਿੰਦੀ ਨਾਲੇ ਵੀ ਕਹਿੰਦੀ ਹੈ ਬੀਬਾ ਜੀ ਨਾਲ ਇਹ ਕਹਿੰਦੀ ਐ ਕਿ ਸਾਨੂੰ ਉਦੋਂ ਲੋਕ ਚਾਹੁੰਦੇ ਸੀ ਜਦੋਂ ਵੱਡੇ ਬਾਦ ਸਾਹਿਬ ਜਿਉਂਦੇ ਸੀ ਸਾਨੂੰ ਉਦੋਂ ਲੋਕ ਚਾਹੁੰਦੇ ਸੀ ਜਦੋਂ ਵੱਡੇ ਬਾਦ ਸਾਹਿਬ ਜਿਉਂਦੇ ਸੀ ਉਹ ਤੋਂ ਬਾਅਦ ਸਮਝੀ ਨਾ ਸੋਚੀ ਐ ਫਿਰ ਕਾਲੀ ਦਲ ਦੀ ਫੱਟੀ ਭਾਈ ਤੇ ਭਾਈਏ ਨੇ ਪੋਚੀ ਐ ਮੇਰਾ ਸੁੱਕੀ ਜਾਵੇ ਖੂਨ ਵੇ ਨਾਲੇ ਉੱਡੀ ਜਾਵੇ ਸਕੂਨ ਵੇ ਜਿਉਂ-ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ ਇੱਕ ਜੂਨ ਵੇ ਅਸੀਂ ਮਾਜ ਬੜੀ ਲੁੱਟੀ ਐ ਕੁੱਗੀ ਛਿੱਤਰ ਨਾਲ ਕੁੱਟੀ ਐ ਹੁਣ ਸਾਡੀ ਜੜ ਅਮਾਨ ਭਗਵੰਤ ਨੇ ਪੁੱਟੀ ਐ ਲੈ 4 ਜੂਨ ਨੂੰ ਕਾਲੀ ਦਲ ਦੀ ਰਾਜਨੀਤੀ ਚੋਂ ਪੱਕੀ ਹੋਈ ਛੁੱਟੀ ਐ ਬੋਲੇ ਸੋਨਿਆਰ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਫਿਰ ਤੁਹਾਡੇ ਵੱਲੋਂ ਹਾਂ ਹੀ ਸਮਝਾਂ ਲਾ ਫਿਰ ਇੱਕ ਦਾਰਾ ਲਾ ਕੇ ਹਲਾ ਦਿਓ ਫਿਰ ਗੁੰਜਾ ਦਿਓ ਸਮਾਨ ਇਨਕਲਾਬ ਜਿੰਦਾਬਾਦ ਬੋਲੇ ਸੋਨਿਆਲ ਜਿੰਦਾਬਾਦ ਤੀਨੂ ਜੀ ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਨੌਜਵਾਨਾਂ ਦੇ ਦਿਲਾਂ ਦੀ ਧੜਕਨ ਵਿਕਾਸਪੁਰਸ਼ ਕ੍ਰਿਸ਼ਮਾਈ ਨੇਤਾ ਸਰਦਾਰ ਭਗਵੰਤ ਸਿੰਘ ਮਾਨ ਜੀ ਅੱਜ ਆਜ਼ਮਪੁਰ ਪਹੁੰਚੇ ਆ ਮੈਂ ਤੁਹਾਡੇ ਸਾਰਿਆਂ ਵੱਲੋਂ ਮਾਨ ਸਾਹਿਬ ਦਾ ਇੱਥੇ ਪਹੁੰਚਣ ਤੇ ਬਹੁਤ ਸਵਾਗਤ ਕਰਦਾ ਧੰਨਵਾਦ ਕਰਦਾ ਪਿਛਲੇ ਫਲੋਰ ਗੁਰਾਇਆ ਨਕੌਦਰ ਜਲੰਧਰ ਸ਼ੌਣੀ ਤੇ ਹੁਣ ਇੱਥੇ ਪਹੁੰਚੇ ਆ ਇੱਕ ਵਾਰੀ ਕਿਉਂਕਿ ਆਪਾਂ ਤਾਂ ਰੋਜ਼ ਬੋਲਦੇ ਰਹਿੰਨੇ ਆ ਮਾਨ ਸਾਹਿਬ ਦੀ ਆਮਦ ਤੇ ਖੁਸ਼ੀ ਚ ਇੱਕ ਵਾਰੀ ਉੱਚੀ ਆਵਾਜ਼ ਚ ਜਵਾਬ ਦੇ ਦੇਣਾ ਤੁਸੀਂ Montana.